ਆ ਤੁਹਾਡਾ ਕਬੱਡੀ ਪਲੇਅਰ ਆਂਬਾ ਸੋਰਸਿੰਗ ਜਿੱਦਾਂ ਕੀ ਸਾਰਿਆਂ ਹੀ ਲੋਕਾਂ ਨੂੰ ਪਤਾ ਹੈ ਕਿ ਪੰਜਾਬ ਤੇ ਬਹੁਤ ਵੱਡੀ ਮੁਸੀਬਤ ਆਈ ਹੈ ਜੀ ਇਸ ਕਰਕੇ ਸਾਰਿਆਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਾਰੇ ਹੀ ਹੜਪੀਰਤਾਂ ਦੀ ਮਦਦ ਕਰੋ ਤੇ ਸਾਡਾ ਕਬੱਡੀ ਜਗਤ ਵੀ ਸਾਰੇ ਹੀ ਕਰ ਰਹੇ ਆ ਅਸੀਂ ਵੀ ਕਰ ਰਹੇ ਆ ਜਿੰਨੇ ਜੋਗੇ ਵੀ ਹੋਵਾਂਗੇ ਡੀਜ਼ਲ ਵੀ ਦਵਾਂਗੇ ਸਾਡੇ ਪ੍ਰਮੋਟਰ ਜੋ ਵੀ ਜਿੰਨਾ ਵੀ ਜਿਸ ਸੰਬੰਧ ਕੱਢਦੇ ਆ ਸਾਰਾ ਕੁਝ ਦਵਾਂਗੇ ਅਸੀਂ ਵੀ ਰਿਆਣਕੇ ਤੇ ਜਿੰਨੀ ਮਰਜ਼ਾਤ ਹੁੰਦੀ ਆ ਓਨੀ ਕਰਾਂਗੇ ਪੈਲੀਆਂ ਪੱਦਰ ਕਰਾ ਸਕਦੇ ਆ ਜੋ ਵੀ ਕਰਾਂਗੇ ਸਾਰੇ ਸੰਗਤ ਦੇ ਸੰਯੋਗ ਨਾਲ ਕਰਾਂਗੇ ਤੇ ਸਾਡੇ ਕੈਨੇਡਾ ਦੇ ਪ੍ਰੋਮੋਟਰ ਸਾਡੇ ਵੀਰ ਸਾਡੇ ਕਬੱਡੀ ਜਗਤ ਸਾਰਾ ਆਈ ਫੜ ਪੀੜਤਾਂ ਦੇ ਲੋਕਾਂ ਦੇ ਨਾਲ ਆ ਸਾਸੀ ਜਤਨ ਦਾ ਸਾਹਿਬ ਸਾਹਬ ਬਾਈ ਗੁਰੂ ਜੀ ਦੀ ਫਤਿਹ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜੀ ਇੱਧਰ ਹਾਲਾਤ ਬਣੀ ਬਹੁਤ ਮਾੜੇ ਹਾਲਾਤ ਐ ਇੱਥੇ ਆ ਕੇ ਦੇਖ ਕੇ ਪਤਾ ਲੱਗਦਾ ਬਾਕੀ ਜਿੰਨੇ ਵੀ ਸੰਜੜ ਨਾਨੀ ਉਹਨਾਂ ਦਾ ਅਸੀਂ तहे ਦਿਲੋਂ ਧੰਨਵਾਦ ਕਰਦੇ ਆਂ ਤੇ ਬਾਕੀ ਜਿੰਨਾ ਵੀ ਕਬੱਡੀ ਜਗਤ ਵਾਲੇ ਅਸੀਂ ਇਹਨਾਂ ਦੇ ਨਾਲ ਖੜੇ ਆਂ ਦੁੱਖ ਦੀ ਘੜੀ ਤੇ ਜਦ ਵੀ ਇਹ ਕਹਿਣਗੇ ਅਸੀਂ ਹਾਜ਼ਰ ਹੋਵਾਂਗੇ ਹਰ ਤਰ੍ਹਾਂ ਇਹਨਾਂ ਦਾ ਸਾਥ ਦੇਵਾਂਗੇ ਸਾਡਾ ਹੀ ਫਰਜ਼ ਬਣਦਾ ਕਿਉਂਕਿ ਜਿਹੜੇ ਵੀ ਬੰਦੇ ਦਾ ਇੱਧਰ ਕੋਈ ਲੈ ਕੇ ਹਰ ਉਸੇ ਹਿਸਾਬ ਨਾਲ ਆਉਂਦਾ ਸਾਡਾ ਇਹਨਾਂ ਨਾਲ ਅਸੀਂ ਜਾਣ ਪਛਾਣ ਸੀ ਆਪਣੇ ਭਰਾ ਸੀ ਸਾਡਾ ਫਰਜ਼ ਬਣਦਾ ਜੀਹਾਂ ਦੀ ਖਾਤਰ ਤੇ ਦੇ ਨਾਮ ਬੁਲਦੇ ਨੇ ਜਿਹੜੇ ਚੋਦਵੀ ਮਸਲੇ ਕੋਈ ਨਹੀਂ ਹੁੰਦੇ ਬਸ ਇਹ ਗੱਲ ਇਹ ਸਾਰੇ ਹੀਰਾਂ ਨੂੰ ਵੀ ਆਪਣੇ ਭਰਾ ਬਹੁਤ ਦੂਰੋਂ ਸ਼ੀਲੂ ਵੀਰ ਆਪਣੇ ਵੀਰ ਬੰਟੀ ਨਹੀਂ ਭਾਜੀ ਹੋਣੀ ਭਲਵਾਨ ਮੱਖੀ ਨਹੀਂ ਬਹੁਤ ਦੂਰੋਂ ਆਏ ਆ ਤੇ ਬੜੇ ਦਿਨਾਂ ਤੋਂ ਚਲੋ ਫੋਨ ਕਰਕੇ ਵੀ ਹਾਲ ਚਾਲ ਪੁੱਛਦੇ ਆ ਤੇ ਹੋਰ ਵੀ ਆਪਣੇ ਕਬੱਡੀ ਵਾਲੇ ਸਾਰੇ ਭਰਾ ਫੋਨ ਕਰਦੇ ਆ ਤੇ ਸਾਰੇ ਬਹੁਤ ਜ਼ਿਆਦਾ ਮਸ਼ਲੇ ਵਿੱਚ ਜਿਹੜੀ ਵੀ ਚੀਜ਼ ਦੀ ਲੋੜ ਹੈ ਬਹੁਤ ਜ਼ਿਆਦਾ ਆਪਣੇ ਨਾਲ ਚਲੋਤੇ ਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਦੂਰੋਂ ਸਾਡੇ ਤੋਂ ਮੋٹے ਨਾਲ ਮੋਟਾ ਜੋੜ ਕੇ ਬਹੋਤੇ ਆ ਸਾਡੇ ਦੁੱਖ ਚ ਮਲੇ ਭਾਈ ਵਾਲੋਂ ਆਣ ਕੇ ਬਣੇ ਆ ਬਹੁਤ ਬਹੁਤ ਦਿਨਾਂ ਦਾ ਧੰਨਵਾਦ ਤੇ ਸਾਰੀ ਸਖਤ ਦਾ ਜਿਨ੍ਹਾਂ ਨੇ ਇਤੋਂ ਤੱਕ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਹਾਲਾਤ ਜਿਹੜੇ ਬਹੁਤ ਜ਼ਿਆਦੇ ਮਾੜੇ ਆ ਅਸੀਂ ਇਸ ਟਾਈਮ ਆਪਣੇ ਖੀਰਲੇ ਪਿੰਡ ਰਮਦਾਸ ਦੇ ਨੇੜੇ ਖੀਰ ਇੱਥੇ ਜਿੱਥੇ ਮੇਨ ਬੰਨ ਤੁਸੀਂ ਬੰਨ ਟੁੱਟਾ ਸੀਗਾ ਤੇ ਆ ਪਿੱਛੇ ਸਾਰੇ ਵਿਚਾਰੇ ਘਰਾਂ ਦੇ ਹਾਲਾਤ ਅਸੀਂ ਦੇਖਦੇ ਆ ਰਹੇ ਉੱਧਰ ਤੇ ਹੁਣ ਅਸੀਂ ਜਿੱਦਾਂ ਸਾਰੀ ਗੱਲਬਾਤ ਇੱਥੇ ਆ ਵੀਰਾਂ ਨਾਲ ਕੀਤੀ ਆ ਜਿੱਦਾਂ ਚੱਕੀ ਭਰਾ ਨਾਲ ਕੀਤੀ ਆ ਤੇ ਸਾਰੇ ਵੀਰ ਇਹੀ ਗੱਲ ਕਹਿੰਦੇ ਆ ਕਿ ਰਾਸ਼ਨ ਪਾਣੀ ਦੀ ਹੁਣ ਇਸ ਟਾਈਮ ਇੱਥੇ ਕੋਈ ਕਮੀ ਨਹੀਂ ਗਈ ਤੇ ਮੇਰੇ ਵੀਰ ਜਿੰਨੇ ਵੀ ਹੋਰ ਬਾਹਰ ਤੋਂ ਪਰੇਸ਼ਨਾ ਜਿੰਨੀਆਂ ਵੀ ਕਬੱਡੀ ਦੀਆਂ ਹਰ ਵੇਸ਼ ਤੋਂ ਸੰਯੋਗ ਕਰ ਰਹੀਆਂ ਤੇ ਇਹਨਾਂ ਮੇਰੇ ਵੀਰਾਂ ਵੱਲੋਂ ਜਿਹੜੀ ਉਹ ਬੇਨਤੀ ਆ ਵੀ ਜਦੋਂ ਆ ਪਾਣੀ ਲਾ ਕੇ ਪੈਲੀਆਂ ਸੁੱਕਣੀਆਂ ਆ ਉਦੋਂ ਬਾਅਦ ਡੀਜ਼ਲ ਲਈ ਟਰੈਕਟਰਾਂ ਲਈ ਇਹਨਾਂ ਨੂੰ ਜੋ ਵੀ ਪੈਸੇ ਚਾਹੀਦੇ ਆ ਉਦੋਂ ਬਾਅਦ ਮੇਰੇ ਵੀਰ ਜਿੰਨੇ ਵੀ ਫੈਡਰੇਸ਼ਨਾਂ ਜਾਂ ਕੋਈ ਵੀ ਸਹਾਇਤਾ ਕਰਨੀ ਚਾਹੁੰਦਾ ਤਾਂ ਉਹ ਉਸ ਵੇਲੇ ਜਰੂਰ ਇਹਨਾਂ ਭਰਾਵਾਂ ਦੀ ਹੈਲਪ ਕਰਿਓ ਤੇ ਹੁਣ ਇਸ ਟਾਈਮ ਜਿਹੜੀ ਆ ਰਾਸ਼ਨ ਪਾਣੀ ਦੀ ਸਭ ਕੋਈ ਕਮੀ ਨਹੀਂ ਗਈ ਸਭ ਕੁਝ ਪੂਰਾ ਆ ਉਹਦੇ ਲਈ ਪੈਸੇ ਜਿਹੜੇ ਤੁਸੀਂ ਸੇਵ ਕਰਕੇ ਰੱਖਿਓ ਤੇ ਤਾਂ ਕਰਕੇ ਕਿਉਂਕਿ ਜਦੋਂ ਪੈਲੀਆਂ ਬਣਾਉਣ ਚ ਟਾਈਮ ਲੱਗਣਾ ਆ ਉਦੋਂ ਸਾਰੇ ਭਰਾ ਜਰੂਰ ਪਹੁੰਚੋ ਤੇ ਸਾਰੇ ਵੀਰਾਂ ਦੇ ਇਹਨਾਂ ਦਾ ਨਾਲ ਆਪਾਂ ਖੜੇ ਆ ਮੋਢੇ ਨਾਲ ਮੋਢਾ ਲਾ ਕੇ ਸਾਰੇ ਕਬੱਡੀ ਜਗਤ ਵੱਲੋਂ ਤੇ ਜਿੰਨੇ ਵੀ ਵੀਰ ਇਥੇ ਸੰਪਰਦਾਵਾਂ ਜਿੰਨੇ ਵੀ ਕਲਾਕਾਰ ਭਰਾ ਹੋਰ ਵੀ ਜਿੰਨੇ ਵੀ ਵਿਦੇਸ਼ਾਂ ਤੋਂ ਹੈਲਪ ਕਰ ਰਹੇ ਆ ਬਹੁਤ ਜ਼ਿਆਦਾ ਉਹਨਾਂ ਦਾ ਧੰਨਵਾਦ ਹੈ। ਆ ਬੰਨ ਕਿੰਨਾ ਉੱਚਾ ਇਹ ਉੱਤੋਂ ਨਹੀਂ ਪਾਣੀ ਚੰਗਾ ਰਹਿ ਕੇ ਦੇ। ਭੈਣ ਜੀ ਕੋਲੋਂ ਸ਼ਤਪਰਾ ਬਣਵਾਉਣਾ। ਆ ਬੰਨ ਇਹ ਕਿਸੇ ਕੋਸਾ ਉਪਰ ਜਾਰਾ ਹੋ ਪਾਣੀ ਇਕ ਉੱਠੀ ਹੈ। ਦੇਖਾ ਕਿ ਕਿਤਾਬ ਆ ਗਿਆ ਮੈਂ ਫੋਨ ਤੇ ਲਾਉਂਦਾ ਦੋਨਾਂ ਨੇ ਨਿਯਾਬ ਤੋੜਿਆ ਕਹਿੰਦੇ ਫੋਨ ਵੀ ਲਾਉਂਦੀ ਉਹ ਕੰਨ ਉਹ ਪਿੱਛੇ ਸੱਧੂ ਕਹਿੰਦਾ ਸੇਵਤਾ ਪਿੱਛੇ ਬੈਠੀ ਐ ਤੇ ਕੰਮ ਖਤਰੇ ਵਾਲਾ ਕਹਿੰਦਾ ਜੀ ਸਾਹਮਣੇ ਮਾਮਾ ਹੀ ਨੇ ਦਵਾ ਜੀ ਲੈਣਾ ਇੱਕ ਅੱਖ ਨਹੀਂ ਬਿਚਣੀ ਕਹਿੰਦਾ